ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਬੜਾ ਅੱਜ ਆਰਾਮ ਆਇਆ ਹੈ, ਖੁਸ਼ੀ ਹੈ ਕਿ ਮੈਂ ਤੁਹਾਡੇ ਵਿਚਕਾਰ ਬੈਠਾ। ਤੁਸੀਂ ਸਾਰਾ ਸਾਡੇ ਪੰਜਾਬ ਦਾ ਵਪਾਰ ਸਾਂਭਦੇ ਹੋ ਤੇ ਤੁਹਾਨੂੰ ਹਮੇਸ਼ਾ ਅਮਨ ਤੇ ਸ਼ਾਂਤੀ ਚਾਹੀਦੀ ਹੈ, ਤਾਂ ਹੀ ਵਪਾਰ ਕਾਮਯਾਬ ਹੋ ਸਕਦਾ ਹੈ। ਮੇਰਾ ਨਿਸ਼ਾਨਾ ਰਿਹਾ ਹੈ ਕਿ ਅਮਨ ਤੇ ਚੈਨ ਬਿਲਕੁਲ ਬਰਕਰਾਰ ਰਹਿਣੀ ਚਾਹੀਦੀ ਹੈ, ਜਿਹਦੇ ਨਾਲ ਆਵਾਜਾਈ ਦੇ ਵਿੱਚ ਜਾਂ ਬਾਜ਼ਾਰ ਦੇ ਵਿੱਚ ਕੋਈ ਅਸ਼ਾਂਤੀ ਪੈਦਾ ਨਾ ਹੋਵੇ ਤੇ ਵਪਾਰ ਵਧੀਆ ਚੱਲਦਾ ਹੋਵੇ। ਬਾਜ਼ਾਰ ਦੇ ਵਿੱਚ ਸਾਡੇ ਹਿੰਦੂ ਭਰਾ ਵੀ ਹੈਗੇ ਐ, ਜੈਨ ਵੀ ਹੈਗੇ ਐ, ਸਿੱਖ ਵੀ ਹੈਗੇ ਐ, ਮੁਸਲਮਾਨ ਵੀ ਐ, ਤੇ ਮੈਂ ਸਾਰਿਆਂ ਦਾ ਦਿਲੋਂ ਸਤਿਕਾਰ ਕਰਦਾ ਕਿ ਸਾਡੇ ਬਰਨਾਲੇ ਨੂੰ ਤੁਸੀਂ ਇੱਕ ਵਧੀਆ ਵਪਾਰ ਦਾ ਸੈਂਟਰ ਬਣਾਇਆ। ਮੇਰੀ ਕਿਸਮਤ ਚੰਗੀ ਹੈ, ਤੁਸੀਂ ਮੈਨੂੰ ਐਮਪੀ ਬਣਾਇਆ ਤੇ 56 ਕਰੋੜ ਰੁਪਏ ਦਾ ਬਰਨਾਲੇ ਦੇ ਵਿੱਚ ਹੁਣ ਬਣਨਾ ਸ਼ੁਰੂ ਹੋ ਗਿਆ। ਇਹ ਸਪੈਸ਼ਲਿਟੀ ਦਾ ਹਸਪੀਟਲ ਹੈ। ਇੱਥੇ ਆਮ ਆਦਮੀ ਦਾ ਇਲਾਜ ਤੋਂ ਬਿਨਾਂ ਜਿਹੜੀ ਬਿਮਾਰੀ ਕਿਤੇ ਵੀ ਆਪਣੇ ਇਲਾਕੇ ਮਾਲਵੇ ਦੇ ਵਿੱਚ ਹੋਵੇ, ਹਰਿਆਣੇ ਰਾਜਸਥਾਨ ਦੇ ਵਿੱਚ ਹੋਵੇ, ਕਿਤੇ ਵੀ ਹੋਵੇ, ਜਿਹਦਾ ਇਲਾਜ ਨਾ ਹੁੰਦਾ ਹੋਵੇ, ਜਿਵੇਂ ਤੁਸੀਂ ਲੁਧਿਆਣੇ ਜਾ ਕੇ ਲੱਖਾਂ ਰੁਪਏ ਖਰਚ ਕਰਦੇ ਹੋ, ਇੱਥੇ ਤੁਹਾਡਾ ਇਲਾਜ ਹੋਇਆ ਕਰੂਗਾ। ਇਹਦੇ ਨਾਲ ਆਵਾਜਾਈ ਵੀ ਵਧੂਗੀ, ਵਪਾਰ ਵੀ ਵਧੂਗਾ, ਹੋਟਲ ਵੀ ਬਣਨਗੇ ਤੇ ਵਿਕਰੀ ਵੀ ਜ਼ਿਆਦਾ ਹੋਊਗੀ। ਜਿਹੜਾ ਸਪੈਸ਼ਲਿਸਟ ਹਸਪੀਟਲ ਹੁੰਦਾ ਉਹ ਬਹੁਤ ਉੱਚ ਦਰਜੇ ਦਾ ਹਸਪੀਟਲ ਹੁੰਦਾ ਹੈ, ਜਿਹਦੇ ਵਿੱਚ ਜਿਹੜੇ ਦੁਕਾਨਦਾਰ ਦਵਾਈਆਂ ਰੱਖਦੇ ਐ, ਉਹਨਾਂ ਨੂੰ ਵੀ ਨੰਬਰ 1 ਦਵਾਈ ਤੇ ਸਭ ਤੋਂ ਨਵੀਂ ਦਵਾਈ ਰੱਖਣੀ ਪਊਗੀ, ਜਿਹਦਾ ਮਤਲਬ ਹੈ ਜਿਹੜਾ ਮਰੀਜ਼ ਹੈ ਉਸ ਨੂੰ ਕਿਧਰੇ ਨਹੀਂ ਜਾਣਾ ਪਊਗਾ ਕੋਈ ਵੀ ਦਵਾਈ ਬੂਟੀ ਖਰੀਦਣ ਦੇ ਲਈ। ਸੋ ਮੈਂ ਸਮਝਦਾ ਕਿ ਇਸ ਦੇ ਨਾਲ ਆਪਣੇ ਸ਼ਹਿਰ ਦੀ ਆਵਾਜਾਈ, ਵਪਾਰ ਵਧੂਗਾ। ਦੂਸਰਾ, 350 ਕਰੋੜ ਰੁਪਈਆ ਖਰਚ ਹੋ ਰਿਹਾ ਹੈ ਕਿ ਜਿੰਨੀਆਂ ਵੀ ਤਾਰਾਂ ਤੁਹਾਡੇ ਘਰਾਂ ਦੇ ਉੱਤੋਂ ਜਾਂਦੀਆਂ, ਉਹ ਅਗਲੇ ਸਾਲ ਤੱਕ ਖਤਮ ਹੋ ਜਾਣਗੀਆਂ, ਨਵੀਆਂ ਤਾਰਾਂ ਵਿਛਾਈਆਂ ਜਾਣਗੀਆਂ। ਉਹਨਾਂ ਦੇ ਕਰੰਟ ਦੇ ਵਿੱਚ ਫਲਕਚੁਏਸ਼ਨ ਨਹੀਂ ਹੋਊਗੀ, ਕਿਸੇ ਦੀ ਮੋਟਰ, ਕਿਸੇ ਦੀ ਮਸ਼ੀਨ ਨਹੀਂ ਫੂਕੀ ਜਾਊ, ਕਰੰਟ ਨਾਲ ਨਹੀਂ ਹੋਊਗੀ, ਕਿਉਂ ਕਰਕੇ ਬਿਜਲੀ ਕਿਸੇ ਨੂੰ ਦਿਖੂਗੀ ਵੀ ਨਹੀਂ, ਉਹ ਧਰਤੀ ਦੇ ਅੰਦਰ ਹੋਊਗੀ। ਸੋ ਮੈਂ ਸਮਝਦਾ ਇਹਦੇ ਨਾਲ ਸਾਡਾ ਬਹੁਤ ਚੰਗਾ ਵਧੀਆ ਤਰ੍ਹਾਂ ਦੇ ਨਾਲ ਪ੍ਰੋਗਰੈਸ ਹੋਣਾ ਇਸ ਇਲਾਕੇ ਦਾ। ਜਿਵੇਂ ਜਿਵੇਂ ਮੌਕਾ ਦਿੱਤਾ ਜਾਊਗਾ, ਤਿਵੇਂ ਤਿਵੇਂ ਤੁਹਾਡੀਆਂ ਮੁਸ਼ਕਲਾਤਾਂ ਨੂੰ ਦੇਖ ਕੇ ਖਤਮ ਕੀਤਾ ਜਾਊਗਾ। ਤੁਹਾਨੂੰ ਖੁਸ਼ੀ ਹੋਊਗੀ ਕਿ ਤਿੰਨੇ ਜ਼ਿਲ੍ਹੇ ਬਰਨਾਲੇ, ਮਲੇਰਕੋਟਲੇ, ਸੰਗਰੂਰ ਦੇ ਵਿੱਚ ਅੱਜ ਕੋਈ ਵੀ ਮਰੀਜ਼ ਨਹੀਂ ਰਿਹਾ ਕੈਂਸਰ ਦਾ ਜਿਸ ਨੂੰ 3.5 ਲੱਖ ਰੁਪਈਆ ਨਾ ਦਿੱਤਾ ਹੋਵੇ, ਔਰ ਕੋਈ ਵੀ ਹੈਂਡੀਕੈਪ ਨਹੀਂ ਹੈ ਜਿਹਨੂੰ ਚੱਲਣ ਵਾਲੀ ਮਸ਼ੀਨ ਨਾ ਦਿੱਤੀ ਹੋਵੇ, ਕੰਨਾਂ ਤੋਂ ਸੁਣਨ ਵਾਲੀ ਮਸ਼ੀਨ ਨਾ ਦਿੱਤੀ ਹੋਵੇ, ਜਿਹਦੀ ਨਿਗਾਹ ਹੈ ਨਹੀਂ ਉਹਨੂੰ ਸੋਟੀਆਂ ਦਿੱਤੀਆਂ ਗਈਆਂ ਕਿ ਉਹ ਟੋਹ ਟੋਹ ਕੇ ਆਪਣਾ ਰਸਤਾ ਲੱਭ ਸਕਦਾ ਹੈ ਬਗੈਰ ਖਤਰੇ ਤੋਂ। ਸੋ ਮੇਰੇ ਕਹਿਣ ਦਾ ਭਾਵ ਹੈ ਕਿ ਸਾਰੇ ਪਾਸੇ ਤੁਹਾਡੀ ਦੇਖਭਾਲ ਕੀਤੀ ਹੈ ਤੇ ਮੈਂ ਆਸ ਕਰਦਾ ਕਿ ਇਸੇ ਤਰ੍ਹਾਂ ਹੀ ਮੌਕਾ ਦਿੰਦੇ ਰਹੋਗੇ ਕਿ ਜਿਵੇਂ ਹੁਣ ਤੁਹਾਡੀ ਦੇਖਭਾਲ ਕਰਦੇ ਹੈ, ਅੱਗੇ ਤੋਂ ਵੀ ਕਰਦੇ ਰਹਾਂਗੇ। ਇਹਨਾਂ ਸ਼ਬਦਾਂ ਦੇ ਨਾਲ ਆਸ ਕਰਦਾ ਹੋਇਆ ਫਤਿਹ ਦੀ ਫਤਿਹ ਅਰਜ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।